ਸ਼੍ਰੀ ਗੁਰੂ ਕਲਾ ਮੰਚ ਇੱਕ ਬਹੁਤ ਹੀ ਪੁਰਾਣਾ ਮੰਚ ਜਿਹੜਾ ਕਿ ਹਰ ਸਾਲ ਪ੍ਰਭੂ ਦੀ ਲੀਲਾ ਜੰਜ ਘਰ ਦੇਵੀ ਤਲਾਬੇ ਖੇ ਕਰਾਰਿਆ ਵਾ ਅੱਜ ਇਹਦਾ ਇੱਕ ਕਾਡ ਰਿਲੀਜ਼ ਕਰ ਰਿਹਾ ਆ ਗੁਰੂ ਕਲਾ ਮੰਚ ਦੇ ਦਫਤਰ ਦੇ ਵਿੱਚ ਬਹੁਤ ਸਾਰੇ ਪਤਵੰਤੇ ਸੱਜਣ ਸਾਡੇ ਨਾਲ ਮੌਜੂਦ ਨੇ ਸ਼੍ਰੀ ਗੁਰੂ ਕਲਾ ਮੰਚ ਸਾਰੇ ਸਾਡੇ ਨਾਲ ਮੌਜੂਦ ਨੇ ਸਮਾਜ ਸੇਵਕ ਮੌਜੂਦ ਨੇ ਆਓ ਥੋੜੀ ਥੋੜੀ ਇਹਨਾਂ ਨਾਲ ਗੱਲਬਾਤ ਕਰੀਏ ਔਰ ਸਾਰੇ ਪ੍ਰੋਗਰਾਮ ਦੇ ਬਾਰੇ ਜਾਣਕਾਰੀ ਲਈਏ जय श्री राम श्री गुरुकला मंच ਵੱਲੋਂ ਲਗਾਤਾਰ 34ਵੇਂ ਸਾਲ ਚ ਅਸੀਂ ਪ੍ਰਵੇਸ਼ ਕਰ ਰਹੇ ਹਾਂ ਪ੍ਰਭੂ ਦੀ ਲੀਲਾ ਦਾ ਰਾਤਰੀ ਦੇ ਵਿੱਚ ਅਸੀਂ ਮੰਚਨ ਕਰਦੇ ਆ ਪਿਛਲੇ ਲਗਾਤਾਰ 34 ਸਾਲ ਤੋਂ ਬਹੁਤ ਅਸੀਂ ਆਭਾਰੀ ਆ ਨਕੋਦਰ ਨਿਵਾਸੀਆਂ ਦੇ ਆਪਣੇ ਸਾਥੀਆਂ ਦੇ ਆਪਣੀ ਕਮੇਟੀ ਦੇ ਛੋਟੇ ਛੋਟੇ ਬੱਚੇ ਕਲਾਕਾਰਾਂ ਦੇ ਤੇ ਸਾਰੇ ਹੀ ਸਹਿਯੋਗੀਆਂ ਦੇ ਜਿਨ੍ਹਾਂ ਨੇ ਸਾਨੂੰ ਇੰਨਾ ਪਿਆਰ ਦਿੱਤਾ ਕਿ ਅਸੀਂ ਲਗਾਤਾਰ ਇੱਥੇ 34ਵੇਂ ਸਾਲ ਦੇ ਵਿੱਚ ਉਹਾਂ ਤਾਂ ਗਏ ਆ ਜੇ ਪਰਮਾਤਮਾ ਦਾ ਹੁਕਮ ਹੋਇਆ ਪ੍ਰਭੂ ਦੀ ਇੱਛਾ ਹੋਈ ਤੇ ਲਗਾਤਾਰ ਸਾਲਮ ਸਾਲ ਇਦਾਂ ਹੀ ਪ੍ਰਭੂ ਦੀ ਲੀਲਾ ਚੱਲਦੀ ਰਹੇਗੀ ਮੈਂ ਨਹੀਂ ਆਉਂਗਾ ਮੇਰੇ ਸਾਥੀ ਹੋਰ ਆਣਗੇ ਇਹ ਪ੍ਰਭੂ ਦੀ ਲੀਲਾ ਯੁਗਾਂ ਯੁਗਾਂ ਤਰਾ ਤੋਂ ਇਦਾਂ ਹੀ ਚੱਲਦੀ ਆਈ ਆ ਤੇ ਚੱਲਦੀ ਰਹੇਗੀ ਕਿੰਨੀ ਤਰੀਕ ਤੋਂ ਕਿੰਨੀ ਤਰੀਕ ਤੱਕ ਹੈ ਜੀ ਇਹ ਇਹ ਢਿੰਗਰਾ ਸਾਹਿਬ ਅਸੀਂ ਇਹਨੂੰ 3 ਅਕਤੂਬਰ ਨੂੰ ਸਾਡੇ ਪ੍ਰੋਗਰਾਮ ਸ਼ੁਰੂ ਹੋ ਜਾਣੇ ਪਹਿਲੇ ਰਾਤ ਦੇ ਵਿੱਚ ਸਭ ਤੋਂ ਪਹਿਲਾਂ ਸਾਡੇ ਸ਼ੁਰੂ ਹੋਣਾ ਹੈ ਹਵਨ ਉਸ ਤੋਂ ਬਾਅਦ ਅਸੀਂ ਕਰਾਂਗੇ ਭੂਮੀ ਪੂਜਨ ਤੇ ਉਸ ਤੋਂ ਬਾਅਦ ਅਸੀਂ ਕਰਾਂਗੇ ਚੰਡੇ ਦੀ ਰਸਮ ਇਸ ਪ੍ਰੋਗਰਾਮ ਤੋਂ ਬਾਅਦ 4 ਤਰੀਕ ਨੂੰ ਸਾਡੀ ਵਿਧੀਵਤ ਰਾਤਰੀ ਰਾਮਲੀਲਾ 8:30 ਵਜੇ ਦੇਵੀਦਲਾ ਮੰਦਿਰ ਦੇ ਪ੍ਰਾਂਗਨ ਦੇ ਵਿੱਚ ਹਮੇਸ਼ਾ ਦੀ ਤਰ੍ਹਾਂ 8:30 ਤੋਂ ਲੈ ਕੇ ਤਕਰੀਬਨ 11:30 ਵਜੇ ਤੱਕ ਖਰੀ ਇੱਛਾ ਤੱਕ ਚੱਲੇਗੀ 13 ਤਰੀਕ ਨੂੰ ਭਰਤ ਮੇਲਾਪ ਦੇ ਉੱਤੇ ਸਮਾਪਨ ਕਰਦੇ ਹਾਂ ਅਸੀਂ ਉਸ ਦਿਨ ਸਨਮਾਨ ਸਮਰੋਹ ਤੇ ਸਾਡਾ ਬੱਚਿਆਂ ਦਾ ਸਨਮਾਨ ਹੁੰਦਾ ਹੈ ਤੇ ਨਾਲ ਹੀ ਉਸ ਦਿਨ ਭਰਤ ਮੇਲਾਪ ਹੁੰਦਾ ਹੈ ਨਕੋਦਰ ਨਿਵਾਸੀਆਂ ਨੂੰ ਬਹੁਤ ਵੱਡੀ ਉਮੀਦ ਦੇ ਨਾਲ ਕਹਿੰਦੇ ਆ ਕਿ ਜਿਸ ਤਰ੍ਹਾਂ ਤੁਸੀਂ ਇੰਨੇ ਸਾਲਾਂ ਤੋਂ ਸਾਡਾ ਸਹਿਯੋਗ ਦਿੱਤਾ ਆ ਇਸ ਸਾਲ ਵੀ ਸਾਨੂੰ ਸਹਿਯੋਗ ਦਿਓ ਤਾਂ ਜੋ ਅਸੀਂ ਪ੍ਰਭੂ ਰਾਮ ਦਾ ਜਿਹੜਾ ਚਰਿੱਤਰ ਆ ਜਿਹੜਾ ਅਸੀਂ ਇਹਨਾਂ ਛੋਟਿਆਂ ਬੱਚਿਆਂ ਦੇ ਥਰੂ ਤੁਹਾਡੇ ਵਿੱਚ ਪਹੁੰਚਾਉਣਾ ਚਾਹੁੰਦੇ ਆ ਸੱਚਾਈ ਦੀ ਜਿੱਤ ਹਮੇਸ਼ਾ ਹੀ ਬੁਰਾਈ ਦੇ ਉੱਪਰ ਨਜ਼ਰ ਆਈ ਹੈ ਉਸ ਦੀ ਹੀ ਲੀਲਾ ਨੂੰ ਕਰਦੇ ਕਰਦੇ ਆ ਛੋਟੇ ਛੋਟੇ ਬੱਚਿਆਂ ਦੇ ਕਲਾਕਾਰਾਂ ਦੇ ਥਰੂ ਅਸੀਂ ਇਹ ਚਾਹੁੰਦੇ ਆ ਕਿ ਸਾਡੀ ਆਉਣ ਵਾਲੀ ਜਨਰੇਸ਼ਨ ਨੂੰ ਪਤਾ ਲੱਗੇ ਕਿ ਪ੍ਰਭੂ ਰਾਮ ਸਾਡੇ ਅਧਰਾਧਿਆ ਸਗੇ ਰਾਧਿਆ ਰਹਿਣਗੇ ਹਮੇਸ਼ਾ ਹੀ ਉਹਨਾਂ ਦੇ ਪਦਚਨਾਂ ਦੇ ਉੱਪਰ ਜੋ ਉਹਨਾਂ ਨੇ ਸਾਨੂੰ ਸਿੱਖਿਆਵਾਂ ਦਿੱਤੀਆਂ ਅਸੀਂ ਸਾਰਾ ਸਮਾਜ ਉਹਨਾਂ ਦੇ ਨਾਲ ਚੱਲਾਂਗੇ ਅੱਜ ਬੜੇ ਅਸੀਂ ਬੜ ਭਾਗੀ ਆ ਕਿ ਮੇਰੇ ਵੀਰ ਛੋਟੇ ਸ਼੍ਰੀ ਮਨੀਸ਼ ਧੀਰ ਜੀ ਜਿਹੜੇ ਜ਼ਿਲ੍ਹਾ ਦੱਖਣੀ ਜਲੰਧਰ ਦਿਹਾਤੀ ਭਾਪੀ ਦੇ ਪ੍ਰਧਾਨ ਵੀ ਨੇ ਤੇ ਨਾਲ ਪੰਜਾਬ ਸਟੇਟ ਗਵਰਨਮੈਂਟ ਦੇ ਪੰਜਾਬ ਸਟੇਟ ਭਾਪੀ ਦੇ ਸਪੋਕਸਮੈਨ ਨੇ ਅੱਜ ਵਿਸ਼ੇਸ਼ ਤੌਰ ਤੇ ਸਾਡੇ ਕੋਲ ਇੱਥੇ ਆਏ ਅਸੀਂ ਅੱਜ ਜਿਹੜਾ ਰਾਮਲੀਲਾ ਦਾ ਕਾਰਡ ਰਿਲੀਜ਼ ਕਰ ਰਹੇ ਲੋਕ ਆਰਪਨ ਕਰ ਰਹੇ ਉਹਨਾਂ ਦਾ ਅੱਜ ਇਹਨਾਂ ਦੇ ਹੱਥੋਂ ਹੀ ਕਰਵਾ ਰਹੇ ਹਾਂ ਬਹੁਤ ਬਹੁਤ ਇਹਨਾਂ ਤੋਂ ਉਮੀਦਾਂ ਨੇ ਸਾਨੂੰ ਬਹੁਤ ਬਹੁਤ ਆਭਾਰ જય શ્રી RAM ਜੀ જય ਸ਼੍ਰੀ ਸਾਰਿਆਂ ਨੂੰ ਸਭ ਤੋਂ ਪਹਿਲਾਂ ਤਾਂ ਸ਼੍ਰੀ ਗੁਰੂ ਕਲਾ ਮੰਚ ਨੂੰ ਬਹੁਤ ਬਹੁਤ ਵਧਾਈ ਦਿੰਨੇ ਆਂ ਔਰ ਆਪਣੇ ਪੂਰੇ ਪਰਿਵਾਰ ਵੱਲੋਂ ਆਪਣੇ ਨੌਰੇ ਰੰਧੀਰ ਪਰਿਵਾਰ ਵੱਲੋਂ ਆਪਣੇ ਸਮੁੱਚੀ BJP ਪਰਿਵਾਰ ਵੱਲੋਂ ਇਹਨਾਂ ਨੂੰ ਬਹੁਤ ਬਹੁਤ ਸ਼ੁਭ ਕਾਮਨਾਵਾਂ ਦਿੰਨੇ ਕਿ 34 ਸਾਲ ਜਿਹਦਾ ਪ੍ਰਸ਼ਾਸਨ ਸਾਹਿਬ ਨੇ ਦੱਸਿਆ ਕਿ 34ਵੀਂ ਇਹ ਜਿਹੜੀ ਹੈ ਗੁਰੂ ਕਲਾ ਮੰਚ ਵੱਲੋਂ ਜਿਹੜੀ ਇਹ ਕਰਾਨ ਜਾ ਰਹੀ ਹੈ RAM ਲੀਲਾ ਮਰੋ ਪ੍ਰਭੂ શ્રી RAM ਜੀ ਦੀ ਜਿਹੜੀ ਲੀਲਾ ਹੈ ਇਸ ਲਈ ਬੜਾ ਵੱਡਾ ਇੱਕ ਸੰਦੇਸ਼ ਹਰ ਸਾਲ ਸਾਨੂੰ ਦਿੰਦੀ ਹੈ ਔਰ ਸਦੀਆਂ ਸਦੀਆਂ ਤੋਂ ਇਹ ਦਿੰਦੀ ਆ ਰਹੀ ਹੈ ਕਿ ਮर्यादा ਅਚ ਰਹਿਣਾ ਕਿਦਾਂ ਔਰ ਮर्यादा ਨਿਭਾਉਣੀ ਕਿਦਾਂ ਇਹ ਪ੍ਰਭੂ શ્રી ਰਾਮ ਹੀ ਹੈ ਮर्यादा पुरुषोत्तम ਜਿਹੜੇ ਸਾਨੂੰ ਇੱਕ ਪਰਿਵਾਰ ਦੇ ਵਿੱਚ ਮर्यादित ਹੋਣ ਦੀ ਇੱਕ ਅਨੁਸ਼ਾਸਨ ਦੇ ਵਿੱਚ ਰਹਿਣ ਦੀ ਸਾਨੂੰ ਸਿੱਖਿਆ ਦਿੰਦੇ ਰਹੇ ਸਾਨੂੰ ਉਹਨਾਂ ਦੀ ਸਿੱਖਿਆ ਤੇ ਚੱਲਣਾ ਚਾਹੀਦਾ ਔਰ ਸਾਰੀ ਜਿਹੜੀ ਗੁਰੂ ਕਲਾ ਮੰਚ ਦਾ ਅਸੀਂ ਅੱਬਾਰ ਪ੍ਰਗਟ ਕਰਦੇ ਆ ਆਪਣੇ ਪਰਿਵਾਰਾਂ ਵੱਲੋਂ ਸਾਰਿਆਂ ਵੱਲੋਂ ਕਿ ਇੰਨੇ ਸਾਲਾਂ ਤੋਂ ਜਿਹੜਾ ਇਹ ਸਾਰਾ ਇੱਕ ਪਰਿਵਾਰ ਇਕਜੁੱਟ ਹੋ ਕੇ ਪ੍ਰਸ਼ਰ ਸਾਹਿਬ ਅਨਿਲ ਜੀ ਅਰुण ਜੀ ਅਮਿਤ ਜੀ ਸਾਡੇ ਗੁਪਤਾ ਜੀ ਪ੍ਰੈਸ਼ਰ ਜੀ ਇਹ ਸਾਰੀ ਜਿਹੜੀ ਟੀਮ ਹੈ ਇਹ ਸਾਰੀ ਇੱਕ ਮਾਲਾ ਦੇ ਉਹ ਕੀਮਤੀ ਮੋਤੀ ਹੈ ਜਿਹੜੇ ਹਰੇਕ ਨੂੰ ਸੰਜੋਣ ਲਈ ਹਰ ਸਾਲ ਨਿਰਪੱਖ ਹੋ ਕੇ ਮਿਹਨਤ ਕਰਦੇ ਸੋ ਅਸੀਂ ਉਸ ਮਿਹਨਤ ਨੂੰ ਚਾਰ ਚੰਦ ਲਾਣ ਲਈ ਸਾਨੂੰ ਵੀ ਆਪਣਾ ਆਪਣਾ ਸਭ ਨੂੰ ਜਿੰਨਾ ਹੋਵੇ ਸਾਨੂੰ ਯੋਗਦਾਨ ਦੇਣਾ ਚਾਹੀਦਾ ਬਹੁਤ ਵੱਡੀ ਬਹੁਤ ਅੱਛੀ ਗੱਲ ਹੈ ਕਿ ਸਾਡੇ ਨਕੋਦਰ ਨੂੰ ਔਰ ਦੇਵਿਤਲਾ ਮੰਦਿਰ ਦੇ ਵਿੱਚ ਖੜ ਕੇ ਸਾਨੂੰ ਇਹ ਅਸ਼ੀਰਵਾਦ ਮਿਲਦਾ ਕਿਰਪਾ ਮਿਲਦੀ ਹੈ ਪ੍ਰਭੂ ਸ਼੍ਰੀ ਰਾਮ ਦੀ ਹਰ ਸਾਲ ਜਿਹੜੇ ਸਾਡੇ ਪਾਤਰ ਬੰਦੇ ਆ ਇਹ ਫਿਜ਼ੀਕਲ ਐਕਟੀਵਿਟੀ ਵੀ ਆ ਔਰ ਅੱਛਾ ਮੈਸੇਜ ਵੀ ਆ ਸਮਾਜ ਲਈ ਕਿ ਸਾਨੂੰ ਨਾਟਕਾਂ ਦੇ ਵਿੱਚੋਂ ਮੇਰੇ ਗ੍ਰੈਂਡਫਾਦਰ ਮੇਰੇ ਬਾਉਜੀ ਲਾਲਾ ਨੋਰੇ ਰਾਮ ਤੀਰਜੀ ਵੀ ਮੰਚ ਦੇ ਉੱਤੇ ਪਰਫਾਰਮ ਕਰਦੇ ਰਹੇ ਆ ਸਾਨੂੰ ਸੁਣਦਾ ਮੈਂ ਤਾਂ ਉਦੋਂ ਬਹੁਤ ਛੋਟਾ ਸੀ ਸ਼ਾਇਦ ਨਹੀਂ ਵੀ ਹੋਊਗਾ ਤੋਂ ਉਦੋਂ ਦੀ ਗੱਲ ਆ ਪਰ ਉਦੋਂ ਤੋਂ ਲੈ ਕੇ ਜਿਹੜਾ ਇਹ ਮੰਚ ਚੱਲਦੇ ਆ ਰਹੇ ਕਿਸੇ ਨਾ ਕਿਸੇ ਯੋਜਨਾ ਦੇ ਨਾਲ ਕਿਸੇ ਅੰਦਰ ਉਤਸ਼ਾਹ ਦੇ ਨਾਲ ਹੀ ਚੱਲਦੇ ਇਹ ਸੋ ਅੱਜ ਵੀ ਸਾਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਗੁਰੂ ਕਲਾ ਮੰਚ ਨੇ ਆਪਣੀ ਉਸ ਮਿਹਨਤ ਨੂੰ ਉਸ ਕਿਰਦਾਰ ਨੂੰ ਬਰਕਰਾਰ ਰੱਖਿਆ ਇਹਨਾਂ ਲਈ ਸ਼ੁਭਕਾਮਨਾ ਸਾਰੇ ਪਰਿਵਾਰ ਲਈ ਬਹੁਤ ਬਹੁਤ ਸ਼ੁਭਕਾਮਨਾਵਾਂ ਦਿੰਨੇ ਆ ਪ੍ਰਭੂ શ્રી ਰਾਮ ਦੇ ਜਾਨਕੀ ਜੀ ਦੇ ਅਗੇ ਅਰਦਾਸ ਕਰਦੇ ਆ ਕਿ ਇਸੇ ਤਰ੍ਹਾਂ ਸਾਡੇ ਸਾਰੇ ਨਕੂਦਰ ਨਿਵਾਸੀਆਂ ਤੇ ਹਿੰਦੁਸਤਾਨੀਆਂ ਤੇ ਸਾਰੇ ਸਨਾਤਨ ਧਰਮ ਦੇ ਉੱਪਰ ਸਾਰੇ ਧਰਮੀਆਂ ਦੇ ਉੱਪਰ ਆਪਣੀ ਕਿਰਪਾ ਵਰਸਾਏ ਰੱਖਣ ਔਰ ਇਸੇ ਤਰ੍ਹਾਂ ਹੀ ਇਹ ਯੁਗਾ ਤੱਕ ਆਉਣ ਵਾਲੇ ਯੁਗਾ ਤੱਕ ਅਸੀਂ ਕਾਮਨਾ ਕਰੀਏ ਕਿ ਆਉਣ ਵਾਲੇ ਯੁਗਾ ਤੱਕ ਵੀ ਇਹ ਮੈਸੇਜ ਇਸੇ ਤਰ੍ਹਾਂ ਹੀ ਜਾਂਦਾ ਰਹੇ ਪ੍ਰਭੂ શ્રી ਰਾਮ ਦੀ ਜਿਹੜੀ ਲੀਲਾ ਇਸੇ ਤਰ੍ਹਾਂ ਹੀ ਇਸ ਜੰਜ ਘਰ ਦੇ ਵਿੱਚ ਇਸੇ ਤਰ੍ਹਾਂ ਹੁੰਦੀ ਰਹੇ ਔਰ ਇੱਕ ਇੱਕ ਪਾਤਰ ਦਾ ਬਹੁਤ ਬਹੁਤ ਆભાર ਬਹੁਤ ਕਲਾ ਮੰਚ ਵੱਲੋਂ ਚੌਂਤਵੀਂ ਰਾਮੀਲਾ ਕਰਾਈ ਜਾ ਰਹੀ ਹੈ ਔਰ ਜਿੱਦਾਂ ਸਾਰਿਆਂ ਨੂੰ ਦੱਸਿਆ ਕਿ ਬੜਾ ਪ੍ਰਾਣਾ ਮੰਚਾ ਜਿੱਥੇ ਪਦ ਅਧਿਕਾਰੀ ਇਸ ਮੰਚ ਦੇ ਜਿਹੜੇ ਆ ਉਹ ਵਧਾਈ ਦੇ ਪਾਤਰ ਨੇ ਤੇ ਸ਼ਰਮਾ ਬੰਦੂ ਸਾਡੇ ਭਰਾ ਜਿਹੜੇ ਇਹਨੂੰ ਚਲਾ ਡਾਇਰੈਕਟ ਕਰ ਰਹੇ ਆ ਔਰ ਪੂਰਾ ਸਮਾਂ ਜਿਹੜਾ ਇਹਨੂੰ ਦੇ ਰਹੇ ਆ ਕੋਈ ਵੀ ਰਵਾਇਤ ਕੋਈ ਵੀ ਉਤਸਵ ਤਾਂ ਕਾਮਯਾਬ ਆ ਜੀ ਆਪਾਂ ਅਗਲੀ ਜਨਰੇਸ਼ਨ ਚ ਪਹੁੰਚਾ ਸਕੀਏ ਜਿੱਦਾਂ ਮਨੀਸ਼ ਜੀ ਨੇ ਗੱਲ ਦਸੀ ਆ ਵੀ ਹੁਣ ਛੋਟੇ ਛੋਟੇ ਬੱਚੇ ਆ ਮੈਂ ਦੇਖ ਰਿਹਾ 5 ਸਾਲ ਦੇ 7 ਸਾਲ ਦੇ ਉਹ ਵੀ ਬੱਚੇ ਲੱਗੇ ਹੋਏ ਆ ਔਰ 34 ਸਾਲਾਂ ਤੋਂ ਸੇਮ ਭੂਮਿਕਾ ਦੇ ਵਿੱਚ ਲੋਕ ਕੰਮ ਕਰ ਰਹੇ ਆ ਤੇ ਸਾਡੀ ਸਫਲਤਾ ਹੈ ਹੀ ਸਫਲਤਾ ਗਏ ਜਿਆਦਾ ਵਾ ਕਿ ਜਿਹੜੇ ਸਾਰਾ ਪੂਰੇ ਸ਼ਹਿਰ ਨੂੰ ਖੁੱਲ੍ਹਾ ਨਮੰਦਰਣਾ ਕੋਈ ਰੋਕ ਟੋਕ ਨਹੀਂ ਕੀ ਨਾਨ ਪੋਲਿਟਿਕਲ ਮੰਚ ਸਾਡਾ ਤੇ ਵੱਧ ਤੋਂ ਵੱਧ ਲੋਕ ਜਿਹੜੇ ਸ਼ਾਮ ਨੂੰ ਆਪਾਂ ਆਪਣੇ ਬੱਚਿਆਂ ਨੂੰ ਰਾਮਲੀਲਾ ਦਿਖਾਈਏ ਸਾਡੇ ਘਰੇ ਰਾਮ ਲਕਸ਼ਮਣ ਤਾਂ ਹੀ ਜਨਮ ਲੈਣਗੇ ਜੇ ਅਸੀਂ ਆਪਣੇ ਬੱਚਿਆਂ ਨੂੰ ਰਾਮਲੀਲਾ ਦਿਖਾਵਾਂਗੇ ਤੇ ਰਾਤਰੀ ਤੁਹਾਡੇ ਲਈ ਉਪਰਾਲਾ ਵਾ ਤੇ ਸਫਲਤਾ ਹੋਈ ਜਾਣੀ ਆ ਭਗਵਾਨ ਦਾ ਕੰਮ ਆ ਈਸ਼ਵਰੀਆ ਕਾਰਿਆ ਸਫਲਤਾ ਹੋਣਾ ਹੀ ਆ ਪਰ ਜੇ ਤੁਸੀਂ ਵੀ ਆ ਕੇ ਪਹੁੰਚੋਗੇ ਸਾਰਿਆਂ ਨੇ ਤੇ ਤੁਹਾਡਾ ਵੀ ਜਿਹੜਾ ਵਾ ਜੀਵਨ ਉਹ ਸਫਲ ਹੋਣਾ ਧੰਨਵਾਦ ਜੈ ਸ਼੍ਰੀ ਰਾਮ ਅੱਜ ਬੜਾ ਹੀ ਭਾਗਾ ਵਾਲਾ ਦਿਨ ਹੈ ਜਿਸ ਦਿਨ ਸ਼੍ਰੀ ਗੁਰੂ ਕਲਾ ਮੰਚ ਰਿਸਟਰ ਰਾਤਰੀ ਰਾਮਲੀਲਾ ਦੇ ਦਫ਼ਤਰ ਦੇ ਵਿੱਚ ਜਿਹੜਾ ਉਪਚਾਰਿਕ ਕਾਰਡ ਹੈ ਅਮੰਤਰਣ ਪੱਤਰ ਹੈ ਉਹ ਜਾਰੀ ਕੀਤਾ ਜਾ ਰਿਹਾ ਹੈ ਮੈਂ ਅੱਜ ਇਹ ਕਹਿਣ ਤੇ ਕ੍ਰੀਜ਼ ਨਹੀਂ ਕਰਾਂਗਾ ਕਿ ਜਿਸਾਂ ਸਾਡੇ ਵੀਰ ਮਨੀਸ਼ ਸਿੰਘ ਜੀ ਨੇ ਕਿਹਾ ਕਿ ਮੇਰੇ ਦਾਦਾ ਜੀ ਇਸ ਮੰਚ ਦੇ ਉੱਤੇ ਕਿਸੇ ਟਾਈਮ ਤੇ ਆਪਣਾ ਚਰਿੱਤਰ ਆਪਣਾ ਕਰਦਾਰ ਪ੍ਰਭੂ ਰਾਮ ਦਾ ਨਿਭਾਉਂਦੇ ਹੁੰਦੇ ਸੀ ਇਹ ਕਿਸੇ ਨੂੰ ਭੁੱਲਿਆ ਹੋਇਆ ਨਹੀਂ ਸ਼ਹਿਰ ਨਿਵਾਸੀ ਬੜੇ ਭਲੀ ਭਾਨ ਦੀ ਜਾਂਦੇ ਨੇ ਕਿ ਨੌਰਿਆ ਰਾਮ ਤੀਰ ਐਂਡ ਸੰਸ ਹਮੇਸ਼ਾ ਹੀ ਸੋਸ਼ਲ ਵਰਕ ਦੇ ਵਿੱਚ ਅੱਗੇ ਰਹੇ ਨੇ ਤੇ ਮੇਰਾ ਵੀਰ ਨੀਸ਼ ਸਿੰਘ ਜੀ ਅੱਜ ਬੜੀ ਉਲੰਧੀ ਤੇ ਨੇ ਜਿਹੜੇ ਕਿ ਭਾਜਪਾ ਜਲੰਧਰ ਦੱਖਣੀ ਦੇ ਪ੍ਰਧਾਨਵੀ ਨੇ ਬੀਜਪੀ ਪੰਜਾਬ ਦੇ ਸਪੋਕਸਮੈਨ ਵੀ ਨੇ ਪ੍ਰਭੂ ਰਾਮ ਨੇ ਇਹਨਾਂ ਦੇ ਉੱਤੇ ਬਹੁਤ ਵੱਡੀ ਕਿਰਪਾ ਕੀਤੀ ਹੋਈ ਹੈ ਇਹ ਹਰ ਸਾਲ ਸਾਡੇ ਸ਼੍ਰੀ ਗੁਰੂ ਕਲਾ ਮੰਚ ਨੂੰ ਵੱਧ ਚੜ ਕੇ ਤਨ ਮਨ ਤਾਂ ਤੋਂ ਸਹਿਯੋਗ ਦਿੰਦੇ ਨੇ ਮੈਂ ਇਹਨਾਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਇੱਥੇ ਅੱਜ ਜਿਹੜੇ ਵੀ ਪਤਵੰਤੇ ਸੱਜਣ ਮੇਰੇ ਛੋਟੇ ਜਿਹੇ ਮੈਸੇਜ ਦੇ ਉੱਤੇ ਬੜਾ ਸ਼ਾਰਟ ਟਾਈਮ ਦਾ ਇਹ ਮੈਸੇਜ ਜਿਗਾ ਪਹੁੰਚੇ ਨੇ ਮਨੀਸ਼ ਭਰਦਵਾਜ ਜੀ ਮਹੀਸ਼ ਪ੍ਰਸ਼ਰ ਜੀ ਪਵਨ ਗੁਪਤਾ ਜੀ ਸਾਡੇ ਮੰਚ ਦੇ ਬਹੁਤ ਹੀ ਸੀਨੀਅਰ ਤੇ ਜਿਹੜੇ ਕਿ ਪ੍ਰਭੂ ਦੇ ਚਰਨਾਂ ਨਾਲ ਜੁੜੇ ਹੋਏ ਆਸਥਾ ਦੇ ਨਾਲ ਇਸ ਗੁਰੂਕਲਾ ਮੰਚ ਦੇ ਵਿੱਚ ਆਂਦੇ ਨੇ ਉਹਨਾਂ ਦਾ ਇੱਥੇ ਆਂਦੇ ਬਹੁਤ ਆਵਾਰੀ ਆ ਮੇਰੇ ਅੰਕਲ ਵੱਡੇ ਵੀਰ ਸ਼੍ਰੀ ਮਨਮੋਹਨ ਪ੍ਰਾਸ਼ਰ ਜੀ ਅੱਜ ਸਾਡੇ ਵਿੱਚ ਨਹੀਂ ਉਹਨਾਂ ਦੀ ਜਗ੍ਹਾ ਦੇ ਉੱਤੇ ਹਿਮੰਤ ਪ੍ਰਾਸ਼ਰ ਜੀ ਅੱਜ ਸਾਡੇ ਵਿੱਚ ਮੌਜੂਦ ਨੇ ਮੈਂ ਇਹਨਾਂ ਸਭ ਦਾ ਇਹਨਾਂ ਧੰਨਵਾਦੀਆਂ ਕਹਿਣ ਦੀ ਹੱਦ ਨਹੀਂ ਤੈਜ ਦਿਲੋਂ ਸ਼ੁਕਰਗੁਜ਼ਾਰ ਹਾਂ ਸ਼੍ਰੀ ਗੁਰੂ ਕਲਾ ਮੰਚ ਦੇ ਲੋਕ ਮੈਂ ਪ੍ਰੈਸ ਵਾਲੇ ਵੀਰਾਂ ਦਾ surjit ji ja tingra ji ta ਸਾਡੇ ਮੰਚ ਦੇ 파ਰਟੀ ਨੇ ਹਾਂਜੀ ਤੇ ਇੱਕ ਤਾਂ ਲੈ ਤੋ ਸੰਜੂ ਜੀ ਜਿਹੜਾ ਨੇ ਕਿ ਹਮੇਸ਼ਾ ਜਿਰੋ ਵੀ ਅਸੀਂ ਉਹਨਾਂ ਨੂੰ ਕਹਿ ਕੇ ਅੱਜ ਅਸੀਂ ਇਹ ਪ੍ਰੋਗਰਾਮ ਕਰਨਾ ਹੈ ਤੇ ਉਹਨਾਂ ਨੇ ਆ ਕੇ ਇੱਥੇ ਸਾਡੀ ਕਵਰੇਜ ਕੀਤੀ ਹੈ ਬਤੌਰ ਮੈਂਬਰ ਵੀ ਅਬੌਰ ਤੌਰ ਪੱਤਰਕਾਰ ਵੀ ਸ਼੍ਰੀ ਗੁਰੂ ਕਲਾ ਮੰਚ ਇਹਨਾਂ ਦਾ ਬਹੁਤ ਹੀ ਅਵਾਰੀ ਜੈ ਸ਼ਰਨਵਾਸੀਆਂ ਨੂੰ ਇਹ ਨਵੇਦਨ ਆ ਕਿ 4 ਤਰੀਕ ਤੋਂ ਲੈ ਕੇ 13 ਤਰੀਕ ਤੱਕ ਦੇਵੀ ਤਲਾਬ ਮੰਦਿਰ ਜੰਜਕਰ ਵਿੱਚ ਆਓ ਔਰ ਪ੍ਰਭੂ ਰਾਮ ਜੀ ਦੀ ਲੀਲਾ ਨੂੰ ਦੇਖੋ ਤੇ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰੋ ਜਿਨੇ ਉਹ ਜਲਮੇ ਰਾਹ ਬਣਾਤੇ ਹਨ ਜਿਨ ਪਰ ਕਿਰਪਾ ਰਾਮ ਕੀ ਹੋ ਉਹ ਪੱਥਰ ਵੀ ਤਰ ਜਾਂਦੇ ਹਨ ਰਾਮ ਇੱਕ ਨਾਮ ਨਹੀਂ ਇੱਕ ਉਹ ਪਰਮਾਤਮਾ ਵੱਲੋਂ ਦਿੱਤਾ ਹੋਇਆ ਸ਼ਬਦ ਜੋ ਕਿ ਯੁਗਾ-ਯੁਗਾ ਤੋਂ ਜਿਨ੍ਹਾਂ ਨੇ ਜੱਪਿਆ ਉਹ ਤਰ ਗਏ ਪੱਥਰ ਤਰ ਗਏ ਇਨਸਾਨ ਵੀ ਤਰ ਗਏ ਔਰ ਅੱਜ ਵੱਡੇ ਵਧਾਈ ਦੇ ਪਾਤਰ ਸਾਡੇ ਸ੍ਰੀ ਗੁਰੂਆ ਗੁਰੂ ਕਲਾ ਮੰਚ ਦੇ ਸਾਰੇ ਅਹੁਦੇਦਾਰ ਸਾਰੇ ਪਾਤਰ ਬਣਾਉਣ ਵਾਲੇ ਉਹ ਜਿਨ੍ਹਾਂ ਨੇ ਵੀ ਇਹ ਜ਼ਿੰਮੇਵਾਰੀ ਨਿਭਾਈ ਹੈ ਦੇਖੋ ਇੱਕ 33 ਸਾਲ ਦਾ ਵੱਡਾ ਜਿਹੜਾ ਵਕਵਾ ਹੁੰਦਾ ਵੱਡਾ ਸਮਾਂ ਹੁੰਦਾ ਉਹ 33 ਸਾਲ ਆਪਣੇ ਜੀਵਨ ਦੇ ਸ਼੍ਰੀ ਰਾਮ ਜੀ ਦੀ ਕਿਰਪਾ ਹੋਵੇ ਤਾਂ ਫੇਰ ਹੀ ਲੱਗਦੇ ਆ ਕਿਉਂਕਿ ਅੱਜ ਦਾ ਜਿਹੜਾ ਦੌਰ ਆ ਇਹਦੇ ਵਿੱਚ ਜਿਹੜੀ ਰਿਸ਼ਤਿਆਂ ਦੀ ਜਿਹੜੀ अहमियत ਬੜੀ ਘਟਦੀ ਜਾਂਦੀ ਪਈ ਹੈ ਪਰ ਸ਼੍ਰੀ ਰਾਮ ਜੀ ਦਾ ਜੀਵਨ ਜਿਨ੍ਹਾਂ ਨੇ ਆਪਣੇ ਬਾਪ ਦੀ ਸ਼ਬਦ ਦੀ ਮर्यादा ਨੂੰ ਰੱਖਦੇ ਹੋਏ ਜਿਹੜਾ ਰਾਜ ਪਾਟ ਛੱਡ ਕੇ ਜੰਗਲਾਂ ਦੇ ਵਿੱਚ ਬਨਵਾਸ ਕੱਟਿਆ ਸੀ ਭਰਾਮਾ ਦੀ ਮर्यादा ਨੂੰ ਤੱਕਦੇ ਹੋਏ ਜਿਹੜਾ ਪੂਰਾ ਆਪਣਾ ਜੀਵਨ ਆ ਆਪਣੇ ਪਰਿਵਾਰ ਲਈ ਔਰ ਆਪਣੇ ਸਮਾਜ ਲਈ ਲਾਇਆ ਸੀ ਸੋ ਇਹ ਜਿਹੜਾ ਮੰਚਨ ਆ ਇਹ ਸਾਡੀ ਆਉਣ ਵਾਲੀ ਪੀੜ੍ਹੀ ਲਈ ਇੱਕ ਸਿੱਖਿਆ ਦਾ ਸੰਦੇਸ਼ ਹੈ। ਸੋ ਨਕੋਦਰ ਵਾਸੀਆਂ ਨੂੰ ਇਹ ਬੇਨਤੀ ਹੈ ਕਿ ਸਾਰੇ ਆਪਣੇ ਬੱਚਿਆਂ ਨੂੰ ਆਉਣ ਵਾਲੀ ਪੀੜ੍ਹੀ ਨੂੰ ਜੇ ਆਪਾਂ ਚਾਹੁੰਦੇ ਹਾਂ ਕਿ ਜਿਹੜਾ ਸਾਡਾ ਸਨਾਤਨ ਧਰਮ ਆ ਬਚਿਆ ਰਹੇ ਤੇ ਦੱਸਣਾ ਬਹੁਤ ਜ਼ਰੂਰੀ ਹੈ। ਔਰ ਇਹਦੇ ਨਾਲ ਦੀ ਨਾਲ ਇੱਕ ਵੱਡਾ ਮੈਸੇਜ ਕਿਉਂਕਿ ਸ਼੍ਰੀ ਰਾਮ ਜੀ ਦਾ ਜਨਮ ਹਮੇਸ਼ਾ ਜਾਤ ਪਾਤ ਤੋਂ ਉੱਪਰ ਉੱਠ ਕੇ ਰਿਆ। ਇੱਕ ਦੋ ਤਰੀਕ ਨੂੰ ਸਾਰਿਆਂ ਨੇ ਸਮਾਂ ਦੇਣਾ। ਸ਼੍ਰੀ ਰਾਮ ਤੀਥ ਜੀ ਤੋਂ ਇੱਕ ਪਵਿੱਤਰ ਜੋਤ ਜਿਹੜੀ ਅਖੰਡ ਜੋਤ ਆ। ਉਸ ਇੱਕ ਉਪਲਬਖਸ਼ ਦੇ ਵਿੱਚ ਸ਼੍ਰੀ ਰਾਮ ਤੀਤਜੀ ਤੋਂ ਅਸੀਂ ਲੈ ਕੇ ਸਾਰੇ ਸਾਡੇ ਕਲੱਬ ਦੇ ਮੈਂਬਰ ਆਣਗੇ ਔਰ ਜਿਹੜੀ ਉਹ ਪੂਰੀ ਸਥਾਪਤ ਇੱਥੇ ਜਿੰਨਾ ਚੱਕਰ ਅਸੀਂ ਰਾਮ ਰੀਲਾ ਹੈ ਦਾ ਮੰਚਨ ਹੋਏਗਾ ਅਸੀਂ ਕਰਾਂਗੇ ਤੇ ਉਹਦੇ ਵਿੱਚ ਸਾਰੇ ਸਮਾਜ ਨੂੰ ਖੁੱਲਾ ਸੱਦਾ ਆ ਕਿ ਇਹ ਜਿਹੜਾ ਸਾਡਾ ਕਾਰਜਕ੍ਰਮ ਆ ਇਹ ਕਿਸੇ ਇੱਕ ਵਿਸ਼ੇਸ਼ ਜਾਤੀ ਦਾ ਨਹੀਂ ਇਹ ਸਾਰੇ ਧਰਮ ਦਾ ਜਿਹੜਾ ਸਨਾਤਨ ਧਰਮ ਦਾ ਆ ਸਾਰਿਆਂ ਦਾ ਕਾਰਜਕ੍ਰਮ ਔਰ ਸਾਰਿਆਂ ਨੇ ਇਹਦੇ ਵਿੱਚ ਹਿੱਸਾ ਲੈਣਾ ਮੈਂ ਖੁੱਲਾ ਸੱਦਾ ਸਾਡੇ ਪ੍ਰਧਾਨ ਪ੍ਰਾਸ਼ਰ ਜੀ ਵੱਲੋਂ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਇੱਕ ਵਾਰੀ ਫਿਰ ਉਹ ਵੀ ਖੁੱਲਾ ਜਿਹੜਾ ਸੱਦਾ ਸਾਰੇ ਸਮਾਜ ਨੂੰ ਦੇਣ ਇਹ ਮੇਰੀ ਉਹਨਾਂ ਅੱਗੇ ਗੁਜਾਰਿਸ਼ ਹੈ। ਸ਼੍ਰੀਸ਼ ਪ੍ਰਾਚਾਰੀ। ਅੱਛਾ ਅੱਛਾ। ਹਾਂ ਹਾਂ। ਜੈ ਸ਼੍ਰੀ ਰਾਮ। ਅਸੀਂ ਆਏ ਸਾਰੇ ਪਤਵੰਤਿਆਂ ਦਾ ਧੰਨਵਾਦ ਕਰਦੇ ਹਾਂ। ਜੈ ਸ਼੍ਰੀ ਰਾਮ। ਉਹ ਤਸਵੀਰਾਂ ਜਿਹੜੀਆਂ ਤੁਹਾਨੂੰ ਦੇਵੀ ਤਲਾ ਮੰਦਿਰ, ਸ਼੍ਰੀ ਗੁਰੂ ਕਲਾ ਮੰਚ ਦੇ ਦਫ਼ਤਰ ਤੋਂ ਦਿਖਾ ਰਹੀ ਸੀ ਜਿੱਥੇ ਅੱਜ ਕਾਡ ਦਾ ਮੰਚਨ ਕੀਤਾ ਗਿਆ। ਕਾਡ ਦੀ ਸ਼ੁਰੂਆਤ ਸਮਾਜ ਸੇਵਕ ਸਮਾਜ ਸੇਵਕ ਹੀ ਮੈਂ ਕਹਾਗਾ ਕਿਉਂਕਿ ਧਾਰਮਿਕ ਕੰਮ ਆ ਮਨੀਸ਼ ਧੀਰ ਜੀ ਨੇ ਕੀਤੀ ਆ ਔਰ ਗੁਰੂ ਕਲਾ ਮੰਚ ਜਿਹੜਾ ਕਿ 34ਵੀਂ ਰਾਮਲੀਲਾ 34ਵੀਂ ਰਾਮਲੀਲਾ ਜਿਹੜੀ ਆ ਦੇਵੀ ਤਲਾਬ ਮੰਦਿਰ ਜੰਜ ਘਰ ਦੇ ਵਿੱਚ 4 ਤਰੀਕ ਤੋਂ ਲੈ ਕੇ 13 ਤਰੀਕ ਤੱਕ ਇੱਥੇ ਕੀਤੀ ਜਾਵੇਗੀ ਤੋਂ ਸਾਰੇ ਪ੍ਰਭੂ ਪ੍ਰੇਮੀਆਂ ਨੂੰ ਨਕੋਦਰ ਨਿਵਾਸੀਆਂ ਨੂੰ ਅਸੀਂ ਏਕਤਾ ਲਹਿਰ ਵੱਲੋਂ ਵੀ ਬੇਨਤੀ ਕਰਦੇ ਆ ਹਮ ਹਮਾਕੇ ਦੇਵੀ ਤਲਾ ਮੰਦਿਰ ਜੰਜ ਘਰ ਵਿਖੇ 3 ਤਰੀਕ ਤੋਂ ਲੈ ਕੇ 13 ਤਰੀਕ ਤੱਕ ਪਹੁੰਚੋ ਔਰ ਪ੍ਰਭੂ ਸ਼੍ਰੀ ਰਾਮ ਜੀ ਦਾ ਅਸ਼ੀਰਵਾਦ ਲਓ ਕੈਮਰਾ ਪਰਸਨ ਸੁਮਿਤ ਠਿੰਗੜਾ ਦੇ ਨਾਲ ਸੁਸ਼ੀਲ ਠਿੰਗੜਾ ਏਕਤਾ ਲਹਿਰ ਨਿਊਜ਼ ਨਕੋ